ਨਮਸਕਾਰ, ਤੁਸੀਂ ਦੇਖ ਰਹੇ ਹੋ Azad Bharat News. Azad Bharat News ਦੇਖਣ ਵਾਲੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਸਵਾਗਤ ਕਰਦਾ ਹਾਂ। ਦੇਖਦੇ ਰਹੋ Azad Bharat News. ਜਿੱਥੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣੇ ਆਪਣੇ ਹਲਕਿਆਂ ਅੰਦਰ ਚੋਣ ਪ੍ਰਚਾਰ ਵੱਧ ਰਿਹਾ ਹੈ ਤੇ ਉੱਥੇ ਹੀ ਸ਼ਹਿਰ ਦੇ ਮੋਹਤਬਰ ਵਿਅਕਤੀ ਅਤੇ ਹੋਰ ਆਦਿ ਵੱਲੋਂ ਜਿਹੜੀ ਵਿਕਾਸ ਨੂੰ ਲੈ ਕੇ ਅਤੇ ਪਾਰਟੀ ਦੇ ਉਮੀਦਵਾਰਾਂ ਬਾਰੇ ਕੀ ਕਿਹਾ ਜਾ ਰਿਹਾ ਹੈ, ਇਹ ਵੀ ਅੱਗੇ ਮੌਜੂਦ ਨੇ। ਇਸ ਸਮੇਂ ਆਪਾਂ ਗੱਲ ਕਰ ਰਹੇ ਹਾਂ ਹਲਕਾ ਫਰੀਦਕੋਟ ਦੀ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਕਰਮਜੀਤ ਅਨਮੋਲ, ਉਹਨਾਂ ਦੇ ਬਾਰੇ ਅਤੇ ਹੋਰ ਕੋਟਕਪੂਰਾ ਸ਼ਹਿਰ ਦੇ ਵਿਕਾਸ ਬਾਰੇ ਅਤੇ ਹੋਰ ਆਦਿ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਜੋ ਮੌਜੂਦ ਨੇ ਨਗਰ ਕੌਂਸਲ ਦੇ ਸੀਨੀਅਰ ਮੀਤ ਪ੍ਰਧਾਨ ਸੁਤੰਤਰ ਜੋਸ਼ੀ ਅਤੇ ਨਾਲ ਸੁਖਜਿੰਦਰ ਸਿੰਘ ਜੀ, ਜੋ ਹਲਕਾ ਕੋਆਰਡੀਨੇਟਰ ਨੇ ਐਕਸ ਇੰਪਲਾਈ ਵਿੰਗ ਦੇ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕੀ ਕਿਹਾ ਹੈ, ਦੇਖੋ ਪੂਰੀ ਰਿਪੋਰਟ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੈਂ ਸੁਤੰਤਰ ਜੋਸ਼ੀ, ਸੀਨੀਅਰ ਪ੍ਰਧਾਨ, ਨਗਰ ਕੌਂਸਲ ਕੋਟਕਪੂਰਾ।
ਜਿਵੇਂ ਲੋਕ ਸਭਾ ਚੋਣਾਂ ਜਿਹੜਾ ਨੇੜੇ ਆ ਰਹੀਆਂ ਤੇ ਹਰ ਉਮੀਦਵਾਰ ਆਪਣੇ ਆਪਣੇ ਹਲਕੇ ਅੰਦਰ ਜਾ ਕੇ ਆਪਣੇ ਚੋਣ ਪ੍ਰਚਾਰ ਤੇਜ਼ ਕਰ ਰਿਹਾ ਹੈ, ਤੇ ਕਿਵੇਂ ਦੇਖਦੇ ਹੋ ਤੁਸੀਂ ਕੋਟਕਪੂਰਾ ਹਲਕੇ ਅੰਦਰ ਕੀ ਸਥਿਤੀ ਹੈ?
ਕੋਟਕਪੂਰਾ ਹਲਕੇ ਤੋਂ ਆਮ ਪਾਰਟੀ ਦੇ ਉਮੀਦਵਾਰ ਅਨਮੋਲ ਜੀ ਇਸ ਵਾਰ ਸ਼ਾਨਦਾਰ ਜਿੱਤ ਪ੍ਰਾਪਤ ਕਰਨਗੇ, ਕਿਉਂਕਿ ਜਿਹੜੇ ਕੰਮ ਆਪ ਪਾਰਟੀ ਕਰ ਰਹੀ ਆ ਉਹ ਬਹੁਤ ਹੀ ਲੋਕਾਂ ਪ੍ਰਭਾਵਿਤ ਹੋ ਕੇ ਸਾਰੇ ਵਰਗ ਦੇ ਲੋਕ ਵੋਟਾਂ ਵਿੱਚ ਵੱਧ ਤੋਂ ਵੱਧ ਹਿੱਸਾ ਪਾਉਣਗੇ।
ਆਪ ਪਾਰਟੀ ਦੇ ਜਿਹੜੇ ਵਿਕਾਸ ਹੋਏ ਕੋਟਕਪੂਰੇ, ਉਹ ਤੇ ਥੋੜਾ ਚਾਨਣ ਪਾਓ।
ਵਿਕਾਸ ਵੇਖੋ ਜੀ, ਜਿਹੜੀ ਤਕਰੀਬਨ ਚਾਲੀ ਸਾਲ ਤੋਂ ਜਿਹੜੇ ਕੰਮ ਮੇਨ ਸਟਰੀਟ ਲਾਈਟਾਂ ਦੇ, ਪੱਚੀ ਸੌ ਲਾਈਟ ਆਈ ਆ, ਦੁਆਰਾ ਰੋਡ, ਜਲਾਲਿਆਣਾ ਰੋਡ, ਜਿਹੜੀਆਂ ਵੀ ਬਾਰਾਂ ਸੜਕਾਂ ਕੋਟਕਪੂਰੇ ਨੂੰ ਵਿੱਚ ਆਉਂਦੀਆਂ ਪਿੰਡਾਂ ਤੋਂ, ਉਹ ਸਾਰੀਆਂ ਨਵੀਆਂ ਬਣਨੀਆਂ ਚਾਲੂ ਹੋ ਗਈਆਂ ਤੇ ਪਲੱਸ ਜਿੰਨੇ ਵੀ ਸੱਤਰ ਐਮ ਐਮ ਦੀ ਵੱਡੀ ਲਾਈਟ ਹਰ ਪੋਲ ਲਾ ਕੇ ਹਰ ਰੋਡ ਤੇ ਕੰਮ ਉਹਨਾਂ ਦਾ ਜਾਰੀ ਆ, ਜੋ ਕਿ ਤਕਰੀਬਨ ਸਾਢੇ ਚਾਰ ਸੌ ਲਾਈਟ ਆ। ਫਿਰ ਜੋ ਕਿ ਆਪਣੀ ਵਾਟਰ ਪਾਈਪ ਸੀ ਦੁਆਰਾ ਰੋਡ, ਜਲਾਲਿਆਣਾ ਰੋਡ, ਉਹ ਸਾਰੀ ਤਕਰੀਬਨ ਬਾਹਠ ਲੱਖ ਰੁਪਏ ਨਾਲ ਉਹ ਵੀ ਮੁਕੰਮਲ ਕੰਮ ਉਹਨਾਂ ਦਾ ਪੂਰਾ ਹੋ ਚੁੱਕਿਆ। ਤੇ ਹੋਰ ਮੈਂ ਤੁਹਾਨੂੰ ਦੱਸਦਾ, ਜਿੰਨੇ ਕੁ ਸਾਡੀ ਚਲੋ ਇਹ ਕਮੇਟੀ 'ਚ ਅਸੀਂ ਜਿੰਨਾ ਕੁ ਕੰਮ ਕਰ ਰਹੇ ਆ, ਉਹ ਤਾਂ ਉਦੋਂ ਬਾਅਦ ਜਿਹੜਾ ਅਸੀਂ ਸਕੂਲਾਂ 'ਚ ਜਾ ਰਹੇ, ਸਾਡੇ ਵਾਰਡਾਂ 'ਚ ਪ੍ਰਾਇਮਰੀ ਸਕੂਲ ਆ, ਉਹਨਾਂ ਵਿੱਚ ਤਕਰੀਬਨ ਸਾਡੇ ਥਰੂ ਸਮਝ ਲਓ ਜਾਂ ਮਾਨਯੋਗ ਸਪੀਕਰ ਸਾਹਿਬ ਜੀ ਨੇ ਸਾਨੂੰ ਦਸ ਦਸ ਪੰਦਰਾਂ ਪੰਦਰਾਂ ਲੱਖ ਰੁਪਈਆ ਹਰ ਸਕੂਲ ਵਿੱਚ ਸਾਡੇ ਹੱਥੋਂ ਲੱਗ ਚੁੱਕਿਆ।
ਜਿਵੇਂ ਆਪਾਂ ਜੇ ਇੱਕ ਗੱਲ ਕਰੀਏ ਤੁਹਾਡਾ ਵੀ ਜਿਵੇਂ ਪਿਛਲਾ ਸਮਾਂ ਜਿਹੜਾ ਤੁਸੀਂ ਕਾਂਗਰਸ ਦੀ ਸੀਟ ਤੋਂ ਕਰਕੇ ਜਿੱਤੇ ਸੀਗੇ ਤੇ ਸੀਨੀਅਰ ਵਾਈਸ ਪ੍ਰਧਾਨ ਵੀ ਉਹਨਾਂ ਦੀ ਬਦੌਲਤ ਬਣੇ ਸੀ, ਤੇ ਉਸ ਤੋਂ ਬਾਅਦ ਵੀ ਤੁਹਾਡਾ ਇੱਧਰ ਆਪ ਵੱਲ ਰੁਝਾਨ, ਇਹਦੇ ਬਾਰੇ ਬਾਤ।
ਹਾਂਜੀ, ਉਹਦੇ ਬਾਰੇ ਵੇਖੋ ਜੀ, ਪੋਲਿਟਿਕਸ ਵਿੱਚ ਸਾਰਾ ਕੁਛ ਇਹਨਾਂ ਨੇ ਸਾਡੇ ਕਾਂਗਰਸੀਆਂ ਨੇ, ਜਿਹੜੇ ਬਾਹਰੋਂ ਆਏ ਸੀਗੇ ਵੱਡੇ ਨੇਤਾ ਲਾ ਲਓ, ਉਹਨਾਂ ਨੂੰ ਵਰਕਰਾਂ ਦੀ ਕਦਰ ਨਹੀਂ ਹੁੰਦੀ। ਅਸੀਂ ਤਾਂ ਸ਼ੁਰੂ ਤੋਂ ਹੀ ਕਾਂਗਰਸੀ ਆਏ ਤਾਂ ਕਾਂਗਰਸ ਤੋਂ ਬਿਨਾਂ ਪਾਈ ਨਹੀਂ ਆ, ਪਹਿਲੀ ਵਾਰੀ ਝਾੜੂ ਨੂੰ ਵੋਟਾਂ ਪਾਈਆਂ। ਠੀਕ ਆ, ਉਹਨਾਂ ਨੇ ਸਾਨੂੰ ਕਾਂਗਰਸ ਦੇ ਅਹੁਦੇ ਤੋਂ ਅਸੀਂ ਦੋ ਐਮਸੀ ਉਹਨਾਂ ਨੂੰ ਸੀਟਾਂ ਜਿੱਤ ਕੇ ਦਿੱਤੀਆਂ, ਉਹੀ ਸਾਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੇ ਲਾਹੁਣ ਤੋਂ ਤੁਲ ਗਏ ਤੇ ਅਕਾਲੀ ਦਲ ਨਾਲ ਰਲ ਕੇ ਕਾਂਗਰਸ ਪਹਿਲੀ ਵਾਰੀ ਹੋਇਆ ਵੀ ਕੋਈ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜਿਹਦੀ ਕਿ ਇੱਕ ਸਾਲ ਦੀ ਹੁੰਦੀ ਆ ਮਿਆਦ, ਉਦੋਂ ਪਹਿਲੇ ਦੂਜੇ ਮਹੀਨੇ ਲਾਹੁਣ ਤੁਰ ਪਏ। ਜਦੋਂ ਅਕਲ ਮਾਰੀ ਜਾਂਦੀ ਬੰਦੇ ਦੀ, ਇਹੀ ਹੁੰਦਾ। ਚਲੋ ਸਾਡਾ ਕੰਮ ਹੋਣਾ ਸੀ, ਸਾਡੇ ਲੱਤ ਵੱਜੀ ਕੁੱਬੇ ਦੇ ਤੇ ਸਹੀ ਹੋ ਗਿਆ, ਸਾਡਾ ਕੁੱਬ ਨਿਕਲ ਗਿਆ।
ਹੁਣ ਜਿਹੜੇ ਆਪਣੇ ਤੁਸੀਂ ਉਮੀਦਵਾਰ ਦੀ ਸਪੋਰਟ ਕਰ ਰਹੇ ਹੋ ਕਰਮਜੀਤ ਅਨਮੋਲ ਜੀ, ਤੇ ਉਹ ਜਿਹੜੇ ਤੇ ਹੈ ਜਿੱਤਣ ਤੋਂ ਬਾਅਦ ਇਸ ਹਲਕੇ ਵਾਸਤੇ ਤੁਸੀਂ ਕੀ ਉਮੀਦ ਰੱਖਦੇ ਹੋ ਵਿਕਾਸ ਦੀ ਵੀ ਕਿਹੜੇ
ਇੱਥੋਂ ਵੇਖੋ ਜੀ, ਸਾਡੇ ਇੱਕ ਤਾਂ ਮਾਨਯੋਗ ਸਪੀਕਰ ਸਾਹਿਬ ਆ, ਦੂਜੇ ਸਾਡੀ ਟੀਮ ਆ ਜਿਨ੍ਹਾਂ 'ਚ ਤੱਕੀ ਸਾਹਿਬ ਸਾਡੇ ਸੀਨੀਅਰ ਅੱਜ ਦੀ ਟਾਈਮ 'ਚ ਆਪ ਦੇ ਵਰਕਰ ਆ, ਸਪੋਰਟਰ ਆ, ਸਾਡੀ ਟੀਮ ਦੇ ਮੈਂਬਰ ਆ, ਗੋਪੀ ਐਮਸੀ, ਰਾਜੂ ਐਮਸੀ, ਲਾਲੂ ਐਮਸੀ, ਹੋਰ ਪੰਜ ਚਾਰ ਐਮਸੀ ਆ। ਅਸੀਂ ਉਹਨਾਂ ਤੋਂ ਵੱਧ ਤੋਂ ਵੱਧ ਫੰਡ ਲਿਆ ਕੇ ਵਿਕਾਸ ਕਰਾਂਗੇ, ਜਿਨ੍ਹਾਂ ਵਿੱਚ ਸਾਡੇ ਮੇਨ ਆ ਕੰਮ ਅੱਠ ਪਾਰਕਾਂ ਦੀ, ਇੱਕ ਜਿਹੜੇ ਡੂੰਘੇ ਨਾਲੇ ਨਾਲੇ ਛੇ ਛੇ ਸੱਤ ਸੱਤ ਫੁੱਟ ਦੇ ਹੋ ਚੁੱਕੇ ਆ, ਉਹਨਾਂ ਨੂੰ ਛੋਟੀਆਂ ਤੈਂਤੀ ਦੀਆਂ ਨਾਲੀਆਂ 'ਚ ਕਨਵਰਟ ਕਰਨਾ। ਹੋਰ ਜਿਹੜੇ ਪਾਣੀ ਵਾਲਾ ਥੋੜ੍ਹੀ ਜਿਹੀ ਸਮੱਸਿਆ ਵੀ ਸਾਡਾ ਮੇਨ ਮੁੱਦਾ ਇਹ ਆ ਵੀ ਉਹਨਾਂ ਤੋਂ ਵੱਧ ਤੋਂ ਵੱਧ ਗ੍ਰਾਂਟ ਲੈ ਕੇ ਕੰਮ ਕਰਾਂਗੇ। ਤੇ ਬਾਕੀ ਸਪੋਰਟਸ ਵਾਸਤੇ ਮੈਂ ਖੁਦ ਹੀ ਸ਼ਾਮ ਨੂੰ ਗਰਾਊਂਡ 'ਚ ਜਾਂਦਾ, ਵੇਖੋ ਇੱਕ ਜਿਹੜਾ ਹੁੰਦਾ ਅਗਲਾ ਕਹਿੰਦਾ ਉਹ ਵੀ ਤਾਰੀਫ ਕਰੀ ਜਾਂਦਾ। ਅੱਜ ਤੋਂ ਚਾਰ ਮਹੀਨੇ ਪਹਿਲਾਂ ਅਸੀਂ ਗਰਾਊਂਡ 'ਚ ਗਏ ਸੀ, ਜੰਗਲ ਬਣਿਆ ਪਿਆ ਸੀ। ਅੱਜ ਤੁਸੀਂ ਗਰਾਊਂਡ ਫੁੱਟਬਾਲ ਵਾਲੇ 'ਚ, ਵਾਲੀਬਾਲ ਵਾਲੇ 'ਚ, ਕ੍ਰਿਕਟ ਜਾਓ, ਸ਼ਾਮ ਨੂੰ ਮੈਂ ਛੇ ਤੋਂ ਅੱਠ ਵਜੇ ਤੱਕ ਉੱਥੇ ਹੁੰਦਾ, ਚਾਰ ਸੌ ਬੱਚਾ ਪਲੱਸ ਉੱਥੇ ਖੇਡਦਾ ਹੁੰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੈਂ ਸੁਖਜਿੰਦਰ ਸਿੰਘ ਤੱਖੀ, ਵਿਧਾਨ ਸਭਾ ਹਲਕਾ ਕੋਆਰਡੀਨੇਟਰ ਐਕਸ ਇੰਪਲੋਈ ਵਿੰਗ ਕੋਟਕਪੂਰਾ। ਮੈਂ ਆਮ ਆਦਮੀ ਪਾਰਟੀ ਦੇ ਨਾਲ ਕੰਮ ਕਰ ਰਿਹਾ ਹਾਂ। ਅੱਜ ਕੱਲ੍ਹ ਅਨਮੋਲ ਜੀ ਦੀ ਟੀਮ 'ਚ ਮੈਂ ਕੰਮ ਕਰ ਰਿਹਾ ਹਾਂ।
ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਤੇ ਹਰ ਉਮੀਦਵਾਰ ਆਪਣੇ ਆਪਣੇ ਹਲਕੇ ਅੰਦਰ ਜਾ ਕੇ ਆਪਣਾ ਪ੍ਰਚਾਰ ਤੇਜ਼ ਕਰ ਰਿਹਾ ਹੈ, ਤੇ ਤੁਸੀਂ ਕਿਵੇਂ ਦੇਖਦੇ ਹੋ ਕੋਟਕਪੂਰਾ?
ਦੇਖੋ ਜੀ, ਕੋਟਕਪੂਰੇ ਦੇ ਵਿੱਚ ਸਾਡੀ ਸਰਕਾਰ ਬਣੇ ਨੂੰ ਅਜੇ ਦੋ ਸਾਲ ਹੀ ਹੋਏ ਆ। ਸਾਡਾ ਜਿਹੜਾ ਐਮਐਲਏ ਦਾ ਕੈਂਡੀਡੇਟ ਆ ਕੁਲਤਾਰ ਸਿੰਘ ਸੰਧਵਾਂ, ਉਹਦੀ ਕੋਸ਼ਿਸ਼ ਆ ਹਲਕੇ ਦੇ ਡਿਵੈਲਪਮੈਂਟ ਜਿਹੜੀ ਕਰਵਾਈ ਜਾਵੇ। ਸੱਤ ਕਰੋੜ ਰੁਪਏ ਦੀ ਗ੍ਰਾਂਟ ਪਹਿਲਾਂ ਲੈ ਆਏ ਆ, ਜਿਹਦੇ ਨਾਲ ਕਾਫੀ ਇਲਾਕੇ ਦਾ ਸੁਧਾਰ ਹੋਇਆ ਹੈ। ਇਸ ਤੋਂ ਇਲਾਵਾ ਜਿਹੜੀਆਂ ਜਿਵੇਂ ਜੋਸ਼ੀ ਜੀ ਨੇ ਦੱਸਿਆ ਦਸ ਜਿਹੜੀਆਂ ਸਾਡੀਆਂ ਲਿੰਕ ਰੋਡਸ ਆ, ਉਹਨਾਂ ਦੇ ਵਿੱਚ ਜਿਹੜੇ ਉਹ ਪਾਸ ਹੋ ਚੁੱਕੇ ਐਸਟੀਮੇਟ। ਦੁਬਾਰਿਆਣਾ ਰੋਡ ਤੇ ਜਲਾਲਿਆਣਾ ਰੋਡ, ਇਹ ਜਿਹੜੀਆਂ ਸੜਕਾਂ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਜੀ। ਇਸ ਤੋਂ ਇਲਾਵਾ ਦੁਬਾਰਿਆਣਾ ਰੋਡ ਤੇ ਸੰਤਾਲੀ ਲੱਖ ਰੁਪਏ ਦੇ ਅਸੀਂ ਜਿਹੜੇ ਓਪਨ ਡਰੇਨਸ ਆ, ਉਹਨਾਂ ਦਾ ਕੰਮ ਅੰਡਰ ਪ੍ਰੋਗਰੈਸ ਆ। ਇਕਹੱਤਰ ਲੱਖ ਰੁਪਏ ਦੀ ਦੁਬਾਰਿਆਣਾ ਰੋਡ ਤੇ ਵਾਟਰ ਸਪਲਾਈ ਦੀ ਜਿਹੜੀ ਪਾਈਪਲਾਈਨ ਪਾ ਪੈ ਚੁੱਕੀ ਹੈ। ਇਸ ਤੋਂ ਇਲਾਵਾ ਜਿਹੜੇ ਗੁ- ਗੁਜਰਾਤ ਗੈਸ ਪਾਈਪ ਵਾਲਾ ਪ੍ਰਾਇੋਰਟੀ ਤੇ ਅਸੀਂ ਕੰਮ ਕਰਵਾ ਰਹੇ ਹਾਂ ਤੇ ਦੁਬਾਰਿਆਣਾ ਰੋਡ ਦੇ ਲਗਭਗ ਚਾਰ ਸੌ ਘਰਾਂ ਦੇ ਵਿੱਚ ਜਿਹੜੇ ਗੈਸ ਪਾਈਪ ਦੇ ਕਨੈਕਸ਼ਨ ਹੋ ਚੁੱਕੇ ਆ। ਇਹ ਸਾਡੀ ਇਹ ਜਿਹੜੀ ਡਿਵੈਲਪਮੈਂਟ ਆ, ਸ਼ਹਿਰ ਦੇ ਹਰ ਪਾਸੇ ਹੋ ਰਹੀ ਹੈ। ਸਾਨੂੰ ਥੋੜ੍ਹੀ ਜਿਹੀ ਇੱਕ ਮੁਸ਼ਕਲ ਆ ਰਹੀ ਹੈ, ਜਿਹੜੀ ਇਹ ਕਮੇਟੀ ਆ, ਇਹਦੇ ਵਿੱਚ ਪ੍ਰਧਾਨ ਜੀ ਕਾਂਗਰਸ ਦੇ ਨੇ ਤੇ ਜਿਹੜੀ ਡਿਵੈਲਪਮੈਂਟ ਦੇ ਸਾਡੇ ਵੱਲੋਂ ਹੁੰਦੀ, ਉਹਨਾਂ ਵੱਲੋਂ ਕੁਝ ਕੰਮ ਰੋਕ ਲਏ ਜਾਂਦੇ ਆ, ਤਾਂ ਉਸ ਕਰਕੇ ਅਹ, ਜਿਹੜਾ ਕੋਈ ਸਾਨੂੰ ਦਿੱਕਤ ਆਉਂਦੀ ਆ, ਬਟ ਉਹ ਵੀ ਹੌਲੀ ਹੌਲੀ ਜਿਹੜੀ ਹੈ ਮਸਲਾ ਹੱਲ ਹੋ ਜਾਊਗਾ ਜੀ। ਇਸ ਤੋਂ ਇਲਾਵਾ ਸਾਡੀ ਸਰਕਾਰ ਦੀ ਜਿਹੜੀ ਪ੍ਰਾਇੋਰਟੀ ਆ, ਅਸੀਂ ਮੁੱਢਲੇ ਤੌਰ ਤੇ ਸਿਹਤ, ਸਿੱਖਿਆ ਤੇ ਜਿਹੜਾ ਇਨਫਰਾਸਟ੍ਰਕਚਰ, ਬੁਨਿਆਦੀ ਢਾਂਚਾ ਹੈ, ਉਹਨੂੰ ਡਿਵੈਲਪ ਕਰਨ ਲਈ ਜਾ ਰਹੇ ਹਾਂ। ਲਗਭਗ ਪੰਜ ਸੌ ਆਮ ਆਦਮੀ ਕਲੀਨਿਕ ਇਸ ਵੇਲੇ ਕੰਮ ਕਰ ਰਹੇ ਨੇ ਅਤੇ ਸਕੂਲ ਜਿਹੜੇ ਆ, ਸਕੂਲ ਆਫ ਐਮੀਨੈਂਸ ਲਗਭਗ ਡੇਢ ਸੌ ਆ ਜਿਹੜਾ ਉਹ ਚੱਲ ਰਿਹਾ ਹੈ। ਇਸ ਵੇਲੇ ਸਾਡੇ ਸਕੂਲਾਂ ਦਾ ਜਿਹੜਾ ਪ੍ਰਦਰਸ਼ਨ ਆ, ਜਿਹੜੀ ਸਾਡੇ ਸਕੂਲਾਂ ਦੀ ਨੁਹਾਰ ਆ, ਉਹ ਕਨਵੈਂਟ ਸਕੂਲਾਂ ਤੋਂ ਕਿਤੇ ਜ਼ਿਆਦਾ ਬਿਹਤਰ ਬਿਹਤਰ ਹੈ। ਅੱਜ ਪੋਜੀਸ਼ਨ ਇਹ ਆ, ਕਨਵੈਂਟ ਸਕੂਲਾਂ ਦੇ ਵਿੱਚੋਂ, ਵਧੀਆ ਕਨਵੈਂਟ ਸਕੂਲਾਂ ਦੇ ਵਿੱਚੋਂ ਬੱਚੇ ਸਾਨੂੰ ਜਿਹੜੇ ਸਰਕਾਰੀ ਜਿਹੜੇ ਸਕੂਲਾਂ ਨੂੰ ਪ੍ਰੈਫਰ ਦੇ ਰਹੇ ਆ। ਜੋ ਪਿਛਲੀਆਂ ਸਰਕਾਰਾਂ ਦੇ ਵੇਲੇ ਵੀਹ ਬਾਈ ਤੋਂ ਵੱਧ ਕਿਸੇ ਕਲਾਸ ਦੇ ਵਿੱਚ ਸਟਰੈਂਥ ਨਹੀਂ ਹੁੰਦੀ ਸੀ, ਅੱਜ ਪੋਜੀਸ਼ਨ ਆ ਸੱਠ ਬਾਹਠ ਦੀ ਸਟਰੈਂਥ ਇੱਕ ਕਲਾਸ ਸਾਡੀ ਆ ਰਹੀ ਆ ਤੇ ਸਾਨੂੰ ਜਿਹੜੇ ਟੀਚਰ ਭਰਤੀ ਕਰਨੇ ਪੈ ਰਹੇ ਆ। ਜਿੱਥੋਂ ਤੱਕ ਨੌਜਵਾਨ ਸਭਾਵਾਂ ਦਾ ਸੰਬੰਧ ਹੈ, ਅਸੀਂ ਕੋਈ ਵੀ ਕੋਟਕਪੂਰੇ ਦੀ, ਇਸ ਵਿਧਾਨ ਸਭਾ ਦੀ, ਇਸ ਕੰਸਟੀਚੁਐਂਸੀ ਦੀ ਕੋਈ ਨੌਜਵਾਨ ਸਭਾ ਨਹੀਂ ਜਿਹਨੂੰ ਅਸੀਂ ਫੰਡ ਨਾ ਦਿੱਤਾ ਹੋਵੇ। ਕੋਈ ਵੀ ਇਹੋ ਜਿਹਾ ਇਨਫਰਾਸਟ੍ਰਕਚਰ ਹੈ ਜਿਹਦਾ ਜਿਹੜਾ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਵਾਸਤੇ ਜਿੱਥੇ ਵੀ ਸਪੀਕਰ ਸਾਹਿਬ ਦੀ ਗ੍ਰਾਂਟ ਦੀ ਲੋੜ ਪਈ ਆ, ਉਹਨਾਂ ਨੇ ਦਿੱਤੀ ਆ। ਹੁਣ ਅਨਮੋਲ ਜੀ ਆ ਗਏ ਆ, ਤਾਂ ਇਹ ਸਾਡੇ 'ਚ ਇੱਕ ਪਲੱਸ ਪੁਆਇੰਟ ਆ। ਇਹ ਜਿਹੜੇ ਸਾਡੇ ਸੀਐਮ ਸਾਹਿਬ ਆ, ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਜਿਗਰੀ ਯਾਰ ਨੇ। ਕਈ ਵਾਰੀ ਦਿੱਕਤ ਆਉਂਦੀ ਹੈ, ਸੰਧਵਾਂ ਜੀ ਤੋਂ ਕੋਈ ਕੰਮ ਰਹਿ ਜਾਂਦਾ ਤਾਂ ਸੀਐਮ ਲੈਵਲ ਦਾ ਕੰਮ ਹੁੰਦਾ ਹੈ। ਸਾਡਾ ਇਸ ਕੰਸਟੀਚੁਐਂਸੀ 'ਚ ਪਲੱਸ ਪੁਆਇੰਟ ਹੋਊਗਾ ਕਿ ਜਿਹੜਾ ਕੁਲਤਾਰ ਜੀ ਅਤੇ ਅਨਮੋਲ ਜੀ ਇੱਕ ਇੱਕ ਗਿਆਰਾਂ ਹੋਣਗੇ ਅਤੇ ਜੇ ਸਾਡਾ ਇਹ ਕੈਂਡੀਡੇਟ ਲੋਕ ਤੁਸੀਂ ਕਾਮਯਾਬ ਕਰਦੇ ਆ, ਇਲਾਕਾ ਕਾਮਯਾਬ ਕਰਦਾ, ਲੱਖ ਡੇਢ ਲੱਖ ਤੋਂ ਵੱਧ ਲੀਡ ਸਾਨੂੰ ਮਿਲਦੀ ਆ। ਸਾਡਾ ਜਿਹੜਾ ਹੈ ਉਮੀਦਵਾਰ ਆ, ਉਹ ਜਿਹੜਾ ਅਹ, ਲੋਕ ਸਭਾ ਜਾਏਗਾ ਅਤੇ ਸਾਡੀ ਇਹ ਕੋਸ਼ਿਸ਼ ਆ, ਜਿਹੜਾ ਸਾਨੂੰ ਕੇਜਰੀਵਾਲ ਜੀ ਦਾ ਸੁਨੇਹਾ, ਭਗਵੰਤ ਮਾਨ ਜੀ ਦਾ ਨਾਰਾ, ਅਸੀਂ ਤੇਰਾਂ ਜ਼ੀਰੋ ਤੇ ਜਿੱਤਾਂਗੇ ਜੀ। ਹਲਕਾ ਫਰੀਦਕੋਟ ਦੀ ਸੀਟ ਬਾਰੇ ਅਸੀਂ ਮੋਰ ਦੈਨ ਸ਼ੋਰ ਹਾਂ, ਡੇਢ ਲੱਖ ਦੀ ਲੀਡ ਤਾਂ ਅਸੀਂ ਇੱਥੇ ਵੀ ਜਿੱਤਾਂਗੇ। ਸਾਡੇ ਕੰਮ ਬੋਲਣਗੇ।
ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਆ, ਸਾਨੂੰ ਹੋਰ ਸਮਾਂ ਦਿਓ, ਸਾਡੇ ਐਮਪੀ ਬਣਾਓ, ਤਾਂ ਜੋ ਇਲਾਕਾ ਜਿਹੜਾ ਸੱਤਰ ਸਾਲਾਂ ਤੋਂ ਪਛੜਾ ਹੋਇਆ ਹੈ, ਉਹਦੀ ਨੁਹਾਰ ਬਦਲਣ ਲਈ ਅਸੀਂ ਅ, ਜਿਹੜੇ ਕੈਂਡੀਡੇਟਾਂ ਨੂੰ ਅੱਗੇ ਲਿਆਈਏ। ਤਾਂ ਅਸੀਂ ਲੋਕਾਂ ਨੂੰ ਲੋਕਾਂ ਦੀ ਕਚਹਿਰੀ 'ਚ ਵੋਟਾਂ ਦੀ ਜਿਹੜੀ ਭੀਖ ਮੰਗਦੇ ਆ, ਝੋਲੀ ਅੱਡ ਕੇ ਵੋਟਾਂ ਦੀ ਭੀਖ ਮੰਗਦੇ ਆ ਤੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਕਰਮਜੀਤ ਅਨਮੋਲ ਜੀ ਨੂੰ ਕਾਮਯਾਬ ਕੀਤਾ ਜਾਵੇ।
ਜਿਵੇਂ ਆਪਾਂ ਗੱਲ ਕਰੀਏ, ਪਹਿਲਾਂ ਫਰੀਦਕੋਟ ਜ਼ਿਲ੍ਹੇ ਦੇ ਜਿਹੜੇ ਐਮਪੀ ਸੀਗੇ, ਅਹ ਸਦੀਕ ਸਾਹਿਬ ਸੀਗੇ, ਮਤਲਬ ਮੁਹੰਮਦ ਸਦੀਕ ਜੀ, ਅਹ ਉਹਨਾਂ ਨੇ ਮਤਲਬ ਫਰੀਦਕੋਟ ਹਲਕੇ ਵਾਸਤੇ ਕੀ ਕੀਤਾ ਆਪਣੇ ਸਮੇਂ ਦੌਰਾਨ?
ਦੇਖੋ ਜੀ, ਮੇਰੇ ਕੋਲੇ ਕੋਈ ਉਂਗਲਾਂ ਤੇ ਗਿਣਾਉਣ ਵਾਲੀ ਗੱਲ ਨਹੀਂ, ਕੋਈ ਕੋਈ ਇਹੋ ਜਿਹੀ ਗ੍ਰਾਂਟ ਕੋਈ ਮੇਰੇ ਧਿਆਨ 'ਚ ਨਹੀਂ ਜਿਹੜੀ ਉਹਨਾਂ ਨੇ ਦਿੱਤੀ ਹੋਵੇ, ਜਾਂ ਜਿਹੜਾ ਬੁਨਿਆਦੀ ਢਾਂਚੇ ਨੂੰ, ਸਿਹਤ ਨੂੰ ਜਾਂ ਸਿੱਖਿਆ ਨੂੰ ਜਿਹੜਾ ਵਧਾਉਣ ਲਈ ਉਹਨਾਂ ਨੇ ਕੋਈ ਕੰਮ ਕੀਤਾ ਹੋਵੇ। ਮੈਂ ਉਹਨਾਂ ਤੋਂ ਮਾਫੀ ਚਾਹੁੰਦਾ, ਮੇਰੇ ਧਿਆਨ 'ਚ ਕੋਈ ਇਹੋ ਜਿਹੀ ਚੀਜ਼ ਹੈ ਨਹੀਂ ਜਿਹੜੀ ਉਹਨਾਂ ਨੇ ਇਲਾਕੇ 'ਚ ਇੱਕ ਵੀ ਡਿਵੈਲਪਮੈਂਟ ਲਈ ਕੁਛ ਕੀਤਾ ਹੋਵੇ।
ਤੁਸੀਂ ਦੇਖ ਰਹੇ ਹੋ Azad Bharat News. ਜ਼ਿਆਦਾ ਜਾਣਕਾਰੀ ਲਈ Azad Bharat News ਨੂੰ YouTube ਅਤੇ Facebook ਤੇ ਲਾਈਕ, ਸ਼ੇਅਰ, ਕਮੈਂਟ ਕਰਨ ਦੇ ਨਾਲ ਨਾਲ ਸਬਸਕ੍ਰਾਈਬ ਵੀ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਤੁਸੀਂ Azad Bharat News.